ਕੁਲਵੰਤ ਸਿੰਘ ਰਾਊਕੇ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਕੀ ਕਾਰਨ ਹੈ ਤੇ ਕੀ ਕਾਰਵਾਈ ਹੋਈ?
ਥਾਣਾ ਅਜਨਾਲਾ ਦੇ ਵਿੱਚ ਸਾਲ 2023 ਦੇ ਵਿੱਚ 29 ਨੰਬਰ ਮੁਕੱਦਮਾ ਦਰਜ ਹੋਇਆ ਸੀ। ਉਹ ਵਰਿੰਦਰ ਸਿੰਘ ਵਾਸੀ ਸਲੇਮਪੁਰਾ, ਜਿਹੜਾ ਕਿ ਚਮਕੌਰ ਸਾਹਿਬ ਦਾ ਰਹਿਣ ਵਾਲਾ ਸੀਗਾ, ਉਹ ਇੱਥੇ ਦਮਦਮੀ ਟਕਸਾਲ ਦੇ ਵਿੱਚ ਗੁਰਦੁਆਰਾ ਸਾਹਿਬ ਆਏ ਸੀਗੇ, ਜਿੱਥੇ ਇਹ ਜਿਹੜੇ ਨੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਇੱਥੋਂ ਇਹਨੂੰ ਜਿਹੜਾ ਵਾ ਅਗਵਾ ਕਰਕੇ ਤੇ ਜੱਲੂਪੁਰ ਖੇੜੇ ਜਾ ਕੇ ਕੁੱਟਮਾਰ ਕੀਤੀ ਸੀ, ਜਿਸ ਸੰਬੰਧ ਦੇ ਵਿੱਚ ਇਹ ਜਿਹੜਾ ਮੁਕੱਦਮਾ 365 ਤਹਿਤ ਜਿਹੜਾ ਵਾ ਦਰਜ ਹੋਇਆ ਸੀਗਾ, ਆਈਪੀਸੀ ਤਹਿਤ। ਉਹਦੇ ਵਿੱਚ ਪੱਪਲਪ੍ਰੀਤ ਸਿੰਘ ਤੇ ਕੁਲਵੰਤ ਸਿੰਘ ਰੌਕੇ ਜਿਹੜਾ ਵਾ ਉਹ ਇਹਨਾਂ ਦੀ ਗ੍ਰਿਫਤਾਰੀ ਬਾਕੀ ਸੀ, ਜਿਹੜੇ ਕਿ ਜੇਲ੍ਹ ਵਿੱਚ 39 ਨੰਬਰ 'ਚ ਬੰਦ ਸੀਗੇ, ਜਿਨ੍ਹਾਂ ਨੂੰ ਅੱਜ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਤੇ ਅੱਜ 29 ਨੰਬਰ ਮੁਕੱਦਮੇ ਦੇ ਵਿੱਚ ਇਹਨਾਂ ਦੀ ਅਰੈਸਟ ਪਾਈ ਗਈ ਹੈ ਤੇ ਅਦਾਲਤ ਨੇ ਇਹਨਾਂ ਦਾ 2 ਦਿਨ ਦਾ ਰਿਮਾਂਡ ਦਿੱਤਾ ਜੀ।
ਕਿਹੜੀ ਜੇਲ੍ਹ ਤੋਂ ਲਿਆਂਦਾ ਗਿਆ ਸੀ ਇਹਨਾਂ ਨੂੰ?
ਪੱਪਲਪ੍ਰੀਤ ਸਿੰਘ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਕੁਲਵੰਤ ਸਿੰਘ ਰੌਕੇ ਜਿਹੜਾ ਬਠਿੰਡੇ ਜੇਲ੍ਹ 'ਚ ਬੰਦ ਸੀਗਾ।
ਕਿੰਨੇ ਦਿਨ ਦਾ ਰਿਮਾਂਡ ਮੰਗਿਆ ਸੀ ਪੁਲਿਸ ਨੇ?
ਅਸੀਂ 5 ਦਿਨ ਦਾ ਰਿਮਾਂਡ ਮੰਗਿਆ ਸੀ, ਮਾਨਯੋਗ ਅਦਾਲਤ ਨੇ ਸਾਨੂੰ 2 ਦਿਨ ਦਾ ਰਿਮਾਂਡ ਦਿੱਤਾ ਜੀ। ਅਸੀਂ ਆਪਣੀ ਜਿਹੜੀ ਆ ਤਫਤੀਸ਼ ਜਿਹੜੀ ਆ ਅੱਗੇ ਮੁਕੰਮਲ ਕਰਾਂਗੇ ਤੇ ਦੁਬਾਰਾ ਫੇਰ ਇਹਨਾਂ ਨੂੰ 2 ਦਿਨ ਬਾਅਦ ਪੇਸ਼ ਕਰਾਂਗੇ।
ਰਿਮਾਂਡ ਦੌਰਾਨ ਕੀ ਖੁਲਾਸੇ ਹੋਣ ਦੀ ਸੰਭਾਵਨਾ ਹੈ?
ਬਿਲਕੁਲ ਜੀ, ਉਹ ਮੁਕੱਦਮੇ ਦੌਰਾਨ ਜੋ FIR ਦਾ ਹੈਗਾ ਜੀ ਮੇਨ ਕੀ ਕਾਰਨ ਹੈ, ਉਹਨੂੰ ਕਿਉਂ ਅਗਵਾ ਕੀਤਾ, ਉਹਦੇ ਦੋ ਫੋਨ ਸੀਗੇ, ਉਹ 2000 ਰੁਪਈਆ ਹੋਰ ਉਹਦੇ ਕੋਲ ਜਿਹੜਾ ਸੀਗਾ, ਨਾਲ ਇਹਨਾਂ ਦੇ ਬੰਦੇ ਕਿਹੜੇ ਸੀਗੇ, ਉਹਨਾਂ ਦੀ ਸ਼ਨਾਖਤ ਕਰਨੀ ਹੈ। ਸਾਰੀ ਤਫਤੀਸ਼ ਦੇ ਜੋ ਜੋ ਪਹਿਲੂ ਨੇ ਉਹਨਾਂ ਤੋਂ ਸਾਰੇ ਪੱਖ ਪੂਰੇ ਕੀਤੇ ਜਾਣਗੇ।
ਕੀ ਨਾਂ ਆ ਤੁਹਾਡਾ? ਅੱਜ ਪੇਸ਼ ਕੀਤਾ ਗਿਆ ਪੱਪਲਪ੍ਰੀਤ ਨੂੰ, ਤੁਸੀਂ ਬਾਹਰ ਖੜੇ ਸੀ, ਕੀ ਕਹਿਣਾ?
ਅੱਜ ਦੇਖੋ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਦੋ ਸਾਥੀਆਂ ਨੂੰ ਪੇਸ਼ ਕੀਤਾ, ਕੁਲਵੰਤ ਸਿੰਘ ਰਾਓਕੇ ਤੇ ਪੱਪਲਪ੍ਰੀਤ ਸਿੰਘ ਨੂੰ। ਇਹ ਨਾ 29 ਨੰਬਰ FIR ਦੇ ਵਿੱਚ ਜਿਹੜੀ ਇਹਨਾਂ ਦੀ ਅੱਜ ਅਰੈਸਟ ਪਾਈ ਇਹਨਾਂ ਨੇ। ਉਹ ਤੁਸੀਂ ਦੇਖੋ, ਇਹਨਾਂ ਨੂੰ ਆਇਆਂ ਨੂੰ ਮਾਰਚ ਮਹੀਨੇ ਦੇ ਇੱਥੇ ਆਏ ਹੋਏ ਆ ਤੇ ਅੱਜ ਜਿਹੜੀ ਆ 10 ਮਹੀਨਿਆਂ ਬਾਅਦ ਜਿਹੜੀ ਇਹਨਾਂ ਦੀ ਅਰੈਸਟ ਪਾ ਰਹੇ ਆ। ਉਹਦੇ ਵਾਸਤੇ ਵੀ ਸਾਨੂੰ ਕੋਰਟ ਦੇ ਵਿੱਚ ਜਾਣਾ ਪਿਆ, ਹਾਈ ਕੋਰਟ ਦੇ ਵਿੱਚ। ਇਹ ਵਾਰੀ-ਵਾਰੀ ਕਰ ਰਹੇ, ਇਸ ਕੇਸ ਨੂੰ ਇੰਨਾ ਕੁ ਲਟਕਾਉਣਾ ਚਾਹੁੰਦੇ ਆ ਕਿ ਇਹਨਾਂ ਦੀ ਮਨਸਾ ਹੈਗੀ ਸਰਕਾਰ ਦੀ, ਪੁਲਿਸ ਦਾ ਵੀ ਇਹਦੇ ਵਿੱਚ ਇਦਾਂ ਦਾ ਰਵੱਈਆ ਕਿ ਇਹਨਾਂ ਨੂੰ ਬਾਹਰ ਨਹੀਂ ਆਉਣਾ ਦੇਣਾ ਚਾਹੁੰਦੇ, ਕਿਉਂਕਿ 39 ਨੰਬਰ ਜਿਹੜਾ ਕੇਸ ਆ ਉਹ ਬਾਅਦ ਦੇ ਵਿੱਚ ਦਰਜ ਹੋਇਆ, ਉਹਦੀ ਜਿਹੜੀ ਆ 3 ਸਾਲ ਤੋਂ ਸੁਣਵਾਈ ਚੱਲ ਰਹੀ ਆ। ਇਹਨਾਂ ਦੀ ਜਿਹੜੀ ਆ ਉਹ ਦੇਖੋ ਹੁਣ ਸ਼ੁਰੂ ਹੋ ਰਹੀ ਆ, ਤੋਂ ਲੱਗਦਾ ਸਰਕਾਰ ਜਿਹੜੀ ਆ ਬਹੁਤ ਧੱਕਾ ਕਰ ਰਹੀ ਹੈ।
ਪਰ ਹੁਣ ਫਿਰ 2 ਦਿਨ ਦਾ ਰਿਮਾਂਡ ਮਿਲਿਆ ਆ, ਪੁਲਿਸ ਵੱਲੋਂ ਖੁਲਾਸੇ ਕਰਨ ਦੀ ਗੱਲ ਕੀਤੀ, ਇੱਕ ਮੋਬਾਈਲ ਫੋਨ ਬਰਾਮਦ ਕਰਨ ਦੀ, ਨਾਲ 2000 ਰੁਪਏ ਦੀ ਗੱਲ।
ਇਹ ਦੇਖੋ, ਇਹ ਬੜਾ ਕੁਝ ਕਹਿਣਗੇ। ਅੱਗੇ ਇਹਨਾਂ ਦੇ ਸਾਥੀਆਂ ਕੋਲ ਪਹਿਲਾਂ ਵੀ ਇਹਨਾਂ ਨੇ 7-7 ਦਿਨ ਦਾ, ਕਈ ਕਈ ਦਿਨ ਦਾ ਰਿਮਾਂਡ ਲਿਆ ਵਾ, ਤੇ ਉਦੋਂ ਤੇ ਇਹਨਾਂ ਨੂੰ ਲੱਭਾ ਨਹੀਂ 2000 ਰੁਪਈਆ, ਤੇ ਹੁਣ ਜਿਹੜਾ ਮੋਬਾਈਲ ਸ਼ਾਇਦ ਲੱਭ ਲੈਣਗੇ, ਪਤਾ ਲੱਗ ਜੂਗਾ।
ਪੱਪਲਪ੍ਰੀਤ ਅਤੇ ਕੁਲਵੰਤ ਸਿੰਘ ਨੂੰ ਪੇਸ਼ ਕੀਤਾ ਗਿਆ, ਕੀ ਖੁਲਾਸਾ?
ਅੱਜ ਪੱਪਲਪ੍ਰੀਤ ਤੇ ਕੁਲਵੰਤ ਸਿੰਘ ਰੌਕੇ ਨੂੰ ਪੇਸ਼ ਕੀਤਾ ਸੀਗਾ, ਜਿਹੜਾ ਕਿ FIR number 29 16/2/2023, ਜਿਹੜਾ ਕਿ ਵਰਿੰਦਰ ਸਿੰਘ ਵੱਲੋਂ ਦਰਜ ਕਰਾਈ ਗਈ ਸੀ, ਉਹ 'ਚ ਪੇਸ਼ ਕੀਤਾ ਹੈ ਜੀ।
ਕੀ ਰਿਮਾਂਡ ਕਿੰਨਾ ਮੰਗਿਆ ਸੀ ਪੁਲਿਸ ਨੇ, ਕਿੰਨਾ ਰਿਮਾਂਡ ਮਿਲਿਆ?
ਪੁਲਿਸ ਨੇ ਦੇਖੋ ਜੀ 5 ਦਿਨ ਦਾ ਰਿਮਾਂਡ ਮੰਗਿਆ ਸੀਗਾ ਤੇ ਇਹ ਜੱਜ ਸਾਹਿਬ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਜੀ।
ਪਹਿਲਾਂ ਵੀ ਪੇਸ਼ ਕੀਤਾ ਜਾਂਦਾ ਰਿਹਾ, ਕਦੀ ਪਹਿਲੇ ਖੁਲਾਸੇ ਕੀ ਹੁੰਦੇ ਰਹੇ ਤੇ ਹੁਣ ਫਿਰ ਕੀ ਖੁਲਾਸੇ ਹੋਣ ਜਾ ਰਹੇ ਨੇ?
ਦੇਖੋ, ਖੁਲਾਸੇ 'ਚ ਕੋਈ ਨਹੀਂ ਆ। ਤੁਸੀਂ ਦੇਖੋ, 16/2/2023 ਨੂੰ ਇੱਕ FIR ਦਰਜ ਹੁੰਦੀ, ਜਿਹੜੀ ਵਰਿੰਦਰ ਸਿੰਘ ਵੱਲੋਂ ਦਰਜ ਕੀਤੀ ਜਾਂਦੀ ਹੈ ਕਿ ਮੈਨੂੰ ਕਿਡਨੈਪ ਕੀਤਾ ਗਿਆ, ਜਲਪੁਰ ਖੇੜੇ ਲੈ ਕੇ ਗਏ ਤੇ ਉੱਥੇ ਕੁੱਟਮਾਰ ਕੀਤੀ ਤੇ ਮੇਰੇ ਨਾਲ ਬੇਅਦਬੀ ਕੀਤੀ। ਤੇ ਅੱਜ 39 ਨੰਬਰ FIR 'ਚ ਇਹ ਬੰਦੇ ਪਹਿਲੇ ਚਲਾਨ ਪੇਸ਼ ਹੋ ਚੁੱਕਾ, ਉੱਥੇ ਐਵੀਡੈਂਸ ਵੀ ਹੋ ਚੁੱਕੇ ਆ ਤੇ 10 ਮਹੀਨੇ ਹੋ ਗਏ ਆ ਇਹਨਾਂ ਨੂੰ ਇੱਥੇ ਆਏ ਹੋਏ ਨੂੰ। ਤੇ ਅੱਜ ਇਹ ਕਹਿ ਰਹੇ ਕਿ ਜਿਹੜੀ ਪਹਿਲੇ FIR ਦਰਜ ਹੋਈ, ਅੱਜ ਸਾਨੂੰ ਇਨਵੈਸਟੀਗੇਸ਼ਨ ਕਰਨੀ ਹੈ ਜੀ। ਇਨਵੈਸਟੀਗੇਸ਼ਨ ਦੀ ਜਦੋਂ ਗਰਾਊਂਡ ਪੁੱਛੀ ਗਈ ਕਿ ਤੁਸੀਂ ਇਨਵੈਸਟੀਗੇਸ਼ਨ ਕਰਨਾ ਕੀ ਹੈ, ਅੱਜ ਸਾਨੂੰ ਦੱਸੋ ਕਿ ਕਿਹੜੀ ਗਰਾਊਂਡ ਦੇ ਉੱਪਰ ਤੁਸੀਂ ਜਿਹੜਾ ਰਿਮਾਂਡ ਮੰਗਦੇ ਹੋ, ਤੇ ਕਹਿੰਦੇ ਆ ਕਿ ਆਪਾਂ ਜੀ 2000 ਰੁਪਇਆ ਇਹਦੇ ਕੋਲ ਰਿਕਵਰ ਕਰਨਾ ਤੇ ਦੋ ਮੋਬਾਈਲ ਫੋਨ ਰਿਕਵਰ ਕਰਨੇ ਆ। ਆਪਾਂ ਪੁੱਛਿਆ ਕਿ ਜਿਹੜਾ ਤੁਸੀਂ 12 ਬੰਦੇ ਪਹਿਲੇ ਫੜੇ ਸੀਗੇ, ਅੱਜ ਤੋਂ 3 ਸਾਲ ਪਹਿਲੇ ਵੀ ਫੜੇ ਸੀਗੇ, ਉਹਨਾਂ ਕੋਲ ਕਿੰਨੀ ਕੁ ਰਿਕਵਰੀ ਹੋਈ? ਤੁਹਾਡੇ ਕੋਲ 2000 ਰੁਪਇਆ ਰਿਕਵਰੀ ਨਹੀਂ ਹੋਇਆ, ਕੋਈ ਫੋਨ ਰਿਕਵਰੀ ਨਹੀਂ ਹੋਇਆ, ਕਿਉਂਕਿ ਅਜੇ ਤੱਕ ਉਹ 'ਚ ਇੱਕ ਵੀ ਰਿਕਵਰੀ ਨਹੀਂ ਹੋਈ। ਉਹਨਾਂ ਦਾ ਇਹਦਾ ਕੋਈ ਜਵਾਬ ਨਹੀਂ ਸੀਗਾ ਜੀ। ਅੱਜ ਆਪਾਂ ਪੁੱਛਗਿੱਛ ਕਰਾਂਗੇ ਜੀ, ਹੋਰ ਬੰਦੇ ਵਿੱਚ ਸ਼ਾਮਲ ਕਰਾਂਗੇ। ਇਹਨਾਂ ਦੀ ਇੰਟੈਂਸ਼ਨ ਇਹ ਹੋ ਕਿ ਇਸ ਕੇਸ ਨੂੰ ਲਟਕਾਈ ਰੱਖਣਾ।